ਜਿਹੜੀ ਧਰਮ ਪਰਿਵਰਤਨ ਦੀ ਇਸ ਵੇਲੇ ਸਭ ਤੋਂ ਵੱਡੀ ਚੁਣੌਤੀ ਹੈ, ਉਹਦੇ ਤੇ ਇਹ ਚਰਚਾ ਹੈ ਕਿ ਲਾਲਚ ਦੇ ਕੇ ਧਰਮ ਪਰਿਵਰਤਨ ਕਰਾਇਆ ਜਾ ਰਿਹਾ, ਤਾਂ ਇਹੋ ਜਿਹੀ ਸਥਿਤੀ ਨੂੰ ਕਿਵੇਂ ਨਜਿੱਠਿਆ ਜਾਵੇ?
ਦੇਖੋ, ਬੜੇ ਬੜੇ ਸੌਖੇ ਤਰੀਕੇ ਨਾਲ ਨਜਿੱਠਿਆ ਜਾ ਸਕਦਾ। ਤੁਸੀਂ, ਮੈਂ, ਸਾਨੂੰ ਸਾਰਿਆਂ ਨੂੰ ਗੁਰੂ ਨੇ ਆਖਿਆ ਵੀ ਦਸਵੰਧ ਕੱਢੋ। ਮੈਂ ਵੀ ਆਪਣਾ ਦਸਵੰਧ ਕੱਢਦਾ ਵਾਂ ਹਮੇਸ਼ਾ ਹੀ, ਤੁਸੀਂ ਵੀ ਕੱਢਦੇ ਹੋਵੋਗੇ। ਹਰ ਪਿੰਡ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਆ, ਜਿਹੜਾ ਦਸਵੰਧ ਕੱਢਦੇ ਆ, ਪਿੰਡ ਦੇ ਵਿੱਚ ਬਿਨਾਂ ਕਿਸੇ ਭੇਦ ਭਾਵ ਤੋਂ ਜਿਹੜਾ ਵੀ ਗਰੀਬ ਹੈਗਾ ਕੋਈ, ਉਹਦੇ ਬੱਚੇ ਦੀ ਪੜ੍ਹਾਈ ਨਹੀਂ ਚੱਲ ਰਹੀ ਤੇ ਉਹਦੀ ਫੀਸ ਦੇ ਲਓ, ਗਰੀਬ ਧੀ ਦਾ ਵਿਆਹ ਕਰ ਦਿਓ। ਦਸਵੰਧ ਗੁਰੂ ਨੇ ਤੇ ਤਾਂ ਹੀ ਬਣਾਇਆ ਵਾ। ਦਸਵੰਧ ਦੀ ਸਾਰਥਕ ਵਰਤੋਂ ਕਰ ਲੈਣ ਸਿੱਖ ਤੇ ਕੋਈ ਗੱਲ ਨਹੀਂ। ਦੂਜੀ ਗੱਲ, ਜਿਹੜਾ ਲਾਲਚੀ ਹੁੰਦਾ ਵਾ, ਉਹ ਮਹਾਰਾਜ ਦੀ ਬਾਣੀ ਕਹਿੰਦੀ ਆ ਭਈ ਫਿਰਦੀ ਫਿਰਦੀ ਦਹਿ ਦਿਸਾਂ ਜਲ ਪਰਬਤ ਬੰਦਰਾਏ। ਇੱਲ ਬੜਾ ਉੱਚਾ ਉੱਡਦੀ ਆ, ਪਰ ਭਾਵੇਂ ਅਸਮਾਨਾਂ 'ਚੋਂ ਚੱਲ ਜੇ, ਜਿੱਥੈ ਡਿਠਾ ਮਿਰਤਕੋ ਇੱਲ ਬਹਿਠੀ ਆਏ। ਉਹ ਅਸਮਾਨਾਂ ਤੇ ਉੱਡਦੀ ਵੀ ਜਦੋਂ ਥੱਲੇ ਕਿਤੇ ਮੁਰਦਾਰ ਵੇਖ ਲੇ ਨਾ, ਮਰਿਆ ਕੋਈ ਜੀਵ, ਉਹ ਨਿਵਾਣਾਂ 'ਚ ਆ ਜਾਂਦੀ ਆ। ਲਾਲਚੀ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ। ਉਹ